ਇਹ ਤੇ ਜਾਣਾ ਪੁੱਤ ਆਪਾਂ ਸਾਗਰ ਰਤਨਾ। ਅਗਲਾ ਲੜਨ ਨਾ ਪਵੇ ਪੁੱਤ, ਅਗਲਾ ਕੋਈ ਬਿਨਾਂ ਪੁੱਛੇ ਸਾਡੇ ਘਰੇ ਆ ਗਈਆਂ। ਕੀ ਲੋੜ ਆ, ਰਹਿਣ ਦੋ, ਘਰੇ ਚੱਲਦੀਆਂ ਆਪਾਂ। ਸੱਸੇ ਸੁੱਸੇ ਨੂੰ ਕੰਨਾ, ਗੱਗਾ ਗੱਗੇ ਨੂੰ ਕੰਨਾ, ਰਾਰਾ ਸਾਗਰ, ਰਾਰਾ ਤੱਤਾ ਨੰਨੇ ਨੂੰ ਕੰਨਾ, ਨਾ ਰਤਨਾ। ਹਾਹੇ ਨੂੰ ਹੋੜਾ ਟੈਂਕ ਲਾ ਹੋਟਲ ਹੈ ਤਾਂ ਲੈ, ਹੋਟਲ ਹੈ। ਚਲੋ ਕਰ ਲੈ, ਹੋਟਲ ਚੱਲਦੀਆਂ ਆਪਾਂ। ਆ ਪੜਨਾ ਹੁਣ? ਨਹੀਂ, ਫੋਟੋਆਂ ਖਾਣੇ ਦੀਆਂ। ਚਾਹ ਚੂਲ। ਕੀ ਲਾਉਣੇ ਆਹ ਮੰਗਾ ਲੈਂਦੀਆਂ ਨਾ। ਪੰਜਾਬੀ ਚ ਵੀ ਹੋਣਾ ਚਾਹੀਦਾ ਨਾ। ਮੇਰੇ ਵਰਗੀ ਨੂੰ ਕੋਈ ਅੰਗਰੇਜ਼ੀ ਸਮਝ ਆਉਂਦੀ ਆ? ਪੰਜਾਬੀ ਚ ਲਿਖਿਆ ਤਾਂ ਮੈਂ ਜੋੜ ਕੇ ਪੜ੍ਹ ਲੈਂਦੀ ਹੁੰਦੀ ਆ। ਹਾਂ ਬਾਈ।
ਕੁਛ ਨਹੀਂ, ਆਰਡਰ ਲੈਣ ਆਇਆ ਉਹ।
ਆਰਡਰ? ਅੱਛਾ, ਐਂ ਕਰ ਬਾਈ, ਭੁਜੀਆ ਉਹਦਾ ਚੱਕ ਲਿਆ ਯਾਰ, ਨਾਲੇ ਚਾਹ। ਚਾਹ ਪੀਏ ਮੁੜ ਕੇ? ਚਾਹ ਲਿਆ ਦੋ ਕੱਪ।
ਘਰੇ ਤਾਂ ਪੀ ਕੇ ਆਏ ਆ।
ਘਰੇ ਪੀ ਆਏ ਸੀ ਆਪਾਂ? ਚੱਲ ਐਂ ਕਰ ਫਿਰ, ਐਂ ਚਾਰ ਲਿਆ ਦੇ ਸਾਨੂੰ, ਰੋਟੀਆਂ ਅਸੀਂ ਬੰਨ੍ਹੀ ਬੈਠੀਆਂ, ਚਾਰ
ਇਹ ਨਹੀਂ ਖਾਣ ਦਿੰਦੇ ਇੱਥੇ।
ਰੋਟੀ ਨਹੀਂ ਤੇ ਆਪਣੀ। ਫੇਰ ਕੀ ਮੰਗਾਇਆ?
ਦੀ ਲੈ ਕੇ ਨਹੀਂ ਖਾ ਸਕਦੇ ਇੱਥੇ।
ਓਹੋ, ਸਿਆਪਾ। ਕੀ ਮੰਗਾਉਣਾ ਫਿਰ ਤੂੰ ਦੱਸ ਕੀ ਮੰਗਾਉਣਾ? ਇਹਨੂੰ ਕਹਿ ਦੇ ਜਿਹੜਾ ਕੁਛ ਮੰਗਾਉਣਾ ਤਾਂ।
ਕੀ ਮੰਗਾਉਣਾ ਤੂੰ ਦੱਸੋ, ਚੰਡੀਗੜ੍ਹ ਆਏ ਲੈ ਕੇ ਘੁਮਾਉਣ ਤੁਹਾਨੂੰ ਮੈਂ।
ਮੈਨੂੰ ਕੀ ਪਤਾ ਪੁੱਤ ਇੱਥੇ ਕੀ ਖਾਣ ਨੂੰ ਮਿਲਦਾ ਹੁਣ, ਮੈਨੂੰ ਤਾਂ ਇਹਨੇ ਤੰਦੂਰ ਦੀ ਰੋਟੀ ਨਹੀਂ ਪਤਾ ਲੱਗ ਚੰਗੀ ਹੋਊਗੀ ਮਾੜੀ ਹੋਊਗੀ। ਦੱਸ ਕੀ ਲੈਣਾ?
ਡੋਸਾ।
ਸਵਾਦ?
ਰੋਟੀਆਂ ਤਾਂ ਰੋਜ਼ ਖਾਂਦੀ ਆ।
ਡੋਸਾ?
ਹਾਂ, ਕੁਛ ਨਵਾਂ ਤਾਂ ਚੰਡੀਗੜ੍ਹ ਆ ਕੇ।
ਮਾਂ ਤਾਂ ਨਹੀਂ ਸਵਾਦ, ਪੁੱਤ ਤੂੰ ਖਾਣ ਚ ਸਵਾਦ ਹੁੰਦਾ। ਮੰਗਾ ਲਾ ਫਿਰ।
ਨਾਰੀਅਲ ਦੀ ਚਟਨੀ ਨਾਲ।
ਨਾਰੀਅਲ ਦੀ? ਆਹ ਹਜੇ ਰੱਖ ਕੇ ਗਿਆ।
ਇਹ ਨਾਰੀਅਲ ਦੀ ਆ, ਹਾਂ, ਇਹ ਵੀ ਨਾਰੀਅਲ।
ਮੁਸਕ ਜਾਈ ਜਾਂਦਾ ਪੁੱਤ।
ਖਾ ਕੇ ਤਾਂ ਵੇਖੀਂ।
ਚੱਲ ਮੰਗਾ ਲਾ ਫਿਰ, ਦੇਖੀ ਜਾਊਗੀ ਹੁਣ। ਬਰਾਬਰ ਅੱਖਾਂ।
ਚੇਤੇ ਕਰੇਂਗੀ ਭੂਆ।
ਇਹ ਮੰਗਾ ਲਾ ਫਿਰ ਤਾਂ। ਕਦੋਂ ਹੋਊਗਾ? ਇੱਧਰ, ਇੱਧਰ ਰਸੋਈ ਆ ਹਨਾ? ਹਾਂ, ਇੱਧਰ ਰਸੋਈ ਆ। ਅੱਛਾ। ਸੋਹਣਾ ਭੈਣੇ ਹਨਾ? ਚੱਲ ਮੁੱਲ ਦੀ ਚੀਜ਼ ਮਿਲੀ ਜਾਵੇ, ਕੀ ਮਾੜੀ ਆ। ਤੇਰੇ ਫੁੱਫੜ ਲਿਆਇਆ ਸੀ ਕੇਰਾਂ ਮੈਨੂੰ। ਕਿੱਥੇ? ਉਹ ਖਵਾ ਕੇ ਲੈ ਗਿਆ ਸੀ ਮੈਨੂੰ ਉਦੋਂ 17 ਹੀ, ਆਹ 17 ਹੀ ਆ। ਇੱਥੇ ਆਏ ਸੀ ਅਸੀਂ ਕੇਰਾਂ। ਮੈਨੂੰ ਆਏਂ ਨਹੀਂ ਪਤਾ ਸੀ ਹੋਟਲ ਵੀ ਹੁੰਦੇ ਆ ਲੈ।
ਫੁੱਫੜ ਢਾਬੇ ਤੋਂ ਖਵਾ ਕੇ ਗਿਆ ਹੋਊਗਾ।
ਉਹ ਢਾਬੇ ਜਿਹੇ ਤੋਂ ਖਵਾ ਕੇ ਲੈ ਗਿਆ। ਨਾਨ ਭੈਣੇ ਖਾਣ, ਉਹੀ ਗੱਲ, ਖਾ ਤਾਂ ਲਏ ਤੇਰੇ ਫੁੱਫੜ ਨੇ, ਮੁੜ ਕੇ ਸਵੇਰੇ ਕਹੀ ਜਾਵੇ ਜਾਂ ਨਾਨ ਕੱਢ ਲੈ, ਜਾਨ ਕੱਢ ਲੈ। ਖਾ ਲਾ ਡੋਸਾ, ਖਾ ਲਾ ਡੋਸਾ। ਕੀ ਹੈ ਡੋਸਾ ਲੈ? ਪਰੌਂਠਾ ਦੇ ਗਿਆ ਪਾਟਿਆ ਵੀ। ਆਹ ਵੇਖ ਲੈ, ਮੂੰਗੀ ਦਾਲ ਚ ਹਰ ਲਾਲ ਮਿਰਚਾਂ ਪਾ ਤੀਆਂ ਤੇ ਪਤਾ ਨਹੀਂ ਚਿੱਟੀ ਜਿਹੀ ਕੀ ਚਟਨੀ ਦੇ ਗਿਆ ਜਾਏ ਖਾਣ। ਆਹ ਡੋਸਾ ਲੈ, ਐਡੀ ਮਹਿੰਗੀ ਚੀਜ਼ ਮੰਗਾ ਲਈ, ਨਾਲੇ ਸਾਰਾ 700 ਰੁਪਏ ਲੱਗ ਗਿਆ। ਇਹਨਾਂ ਦਾ ਮੈਂ ਬੱਸ ਦਾ ਕਿਰਾਇਆ ਨਹੀਂ। ਇਹਨਾਂ ਇੱਥੇ
ਆਧਾਰ ਕਾਰਡ ਵਾਲੀ ਬੱਸ ਤੇ ਆਈਆਂ, ਕਿਰਾਇਆ ਤਾਂ ਬਚ ਗਿਆ ਨਾ।
ਹਾਂ, ਆਧਾਰ ਕਾਰਡ ਲਿਆ, ਚਲ ਉਹ ਸੁੱਖ ਰਹਿ ਗਿਆ, ਉਹ ਵੀ ਇੱਥੇ ਲਵਾਤਾ ਤੂੰ।
ਕੋਈ ਨਾ, ਕਦੇ ਕਦੇ ਭੂਆ ਆ ਜਾਣਾ ਚਾਹੀਦਾ।
ਖਾ ਕੇ ਵੇਖਾਂ ਮਾੜਾ ਜਿਹਾ, ਕੀ ਗੱਲਬਾਤ, ਗੱਲਬਾਤ ਦੇਖ ਕੇ।
ਖਾਣ ਤੇ ਸਵਾਦ ਆ ਕਰਕੇ। ਇਹ ਆਟਾ ਦੂਜਾ ਗਾ, ਲੈ। ਸਵਾਦ ਆ, ਖਾ ਖਾ। ਸਵਾਦ ਨਿਕਲੀ ਚੀਜ਼ ਤਾਂ।
ਕੀ ਹੋਇਆ ਭੂਆ?
ਬਾਹਲਾ ਭਾਰਾ ਪੁੱਤ, ਖਾਧਾ ਨਹੀਂ ਗਿਆ। ਔਖੀ ਹੋਈ ਜਾਂਦੀ ਮੈਂ ਤਾਂ।
ਐ ਕਰ, ਫੁੱਫੜ ਦੇ ਲਿਫਾਫੇ ਚ ਪਾ ਲਾ।
ਇਹ ਸਾਰਾ ਪਤਾ ਕੀ ਕੀਤਾ ਇਹਨਾਂ ਨੇ? ਆਲੂ ਵਾਲਾ ਮਸਾਲਾ ਭਰ ਕੇ ਦੇਤਾ ਆਪਾਂ ਨੂੰ। ਇੰਨਾ ਉਹ। ਹਾਏ, ਉਹ ਐ ਵੀ ਢਿੱਡ ਭਰ ਗਿਆ, ਨੀਤ ਨਹੀਂ ਭਰੀ। ਜੀ ਕਰੀ ਜਾਂਦਾ ਖਾਈ ਜਾਵਾਂ। ਹਾਏ ਰੱਬਾ। ਆ ਸਾਉਣ ਜੀ ਦਾ ਆਪਾਂ ਹੀ ਲੈ ਚੱਲ ਗਏ ਹਨਾ। ਤੇਰੇ ਫੁੱਫੜ ਦਾਰੂ ਪੀਂਦਾ, ਮੂੰਹ ਚੋਂ ਮੁਸਕ ਆਉਂਦਾ, ਉਹ ਖਾ ਲੂਗਾ। ਲੈ ਚੱਲ ਗਏ। ਕੁਛ ਕਹਿੰਦਾ ਨਹੀਂ। ਸਾਗਰ ਰਤਨਾ ਹਨਾ, ਉਹ ਤਾਂ ਵਧੀਆ ਨਿਕਲਿਆ ਹੋਟਲ ਆ। ਮੈਨੂੰ ਤਾਂ ਪਤਾ ਨਹੀਂ ਸੀ ਐਡੀ ਵਧੀਆ ਚੀਜ਼ ਵੀ ਆਏਗੀ ਇੱਥੇ। ਨੀਵਾਂ ਵਾਲਾ ਮੂੰਹ। ਮੀਂਹ ਮੂੰਹ ਚ ਪਾਣੀ ਪੂਣੀ ਖੜਨ ਦਾ ਡਰ ਆ, ਪਰ ਉਹ ਵਧੀਆ ਚੀਜ਼ ਆ। ਆ ਗਿਆ। ਚੱਲ।